ਦੋਸਤੋ, ਹਨੀ ਸੇਠੀ ਤੇ Prinkle ਲੁਧਿਆਣਾ ਨੂੰ ਲੈ ਕੇ ਕਾਫੀ ਸੋਸ਼ਲ ਮੀਡੀਆ ਤੇ ਵਿਵਾਦ ਚੱਲ ਰਿਹਾ ਸੀ, ਜਿਸ ਤੋਂ ਬਾਅਦ ਹੁਣ ਹਨੀ ਸੇਠੀ ਨੇ ਲਾਈਵ ਹੋ ਕੇ Prinkle ਲੁਧਿਆਣਾ ਦੇ ਕਾਫੀ ਕੱਚੇ ਚਿੱਠੇ ਖੋਲ੍ਹੇ ਨੇ। ਉਹਨਾਂ ਨੇ ਉਹਨਾਂ ਦੇ ਕਈ ਰਾਜ਼ ਸੋਸ਼ਲ ਮੀਡੀਆ ਦੇ ਉੱਤੇ ਦੱਸੇ ਨੇ। ਇਸ ਤੋਂ ਪਹਿਲਾਂ Prinkle ਲੁਧਿਆਣਾ ਨੇ ਹਨੀ ਸੇਠੀ ਦੀਆਂ ਕਾਫੀ ਵੀਡੀਓ ਵਾਇਰਲ ਕੀਤੀਆਂ, ਜਿਸ ਤੋਂ ਬਾਅਦ ਹੁਣ ਹਨੀ ਸੇਠੀ ਨੇ ਵੀ Prinkle ਲੁਧਿਆਣਾ ਦੇ ਕਾਫੀ ਕੱਚੇ ਚਿੱਠੇ ਖੋਲ੍ਹਦੇ ਦਿਖਾਈ ਦਿੱਤੇ ਨੇ।
ਓਏ ਆ ਗਏ, ਆ ਗਏ, ਆ ਗਏ, ਕਿਉਂ ਪਰਵਾਹ ਕਰਦੇ ਹੋ? ਆ ਗਏ, ਚੱਕ ਲਿਆ ਇਹ ਮਸਾਲਾ, ਟੈਨਸ਼ਨ ਕਿਉਂ ਲੈਂਦੇ ਹੋ? ਕਹਿੰਦੇ ਰੰਗ ਉੜੇ ਪਏ ਨੇ, ਸਪੀਡ ਚੱਕ ਹੋਈ ਪਈ। ਅਸੀਂ ਵੀ ਦਿਖਾ ਦਈਏ ਕੁਛ, ਆ ਜਾਓ ਤੁਹਾਨੂੰ ਦਿਖਾ ਦਈਏ ਲੰਗਾ ਲੰਗ ਪਲੋਗ ਲਾਮੇ ਘੋਲ। ਬਾਈ ਦਾ ਪੁਰਾਣਾ ਯਾਰ ਬੈਠਾ ਸਾਡੇ ਕੋਲ, ਲੁਧਿਆਣਿਓਂ ਆਇਆ। ਆਏ ਓਏ, ਆਹ ਦਿਖਾ ਦਈਏ। ਹੁਣ ਇਹਨੂੰ ਪ੍ਰਸ਼ਾਸਨ ਯਾਦ ਆ ਗਿਆ। ਵਧੀਆ ਜਾਨੇ, ਵਧੀਆ ਲੈ।
ਪੀਲੀ ਸਵੈਟਰ ਲਿਆ।
ਹਾਂ।
ਅੱਛਾ, ਗੱਲ ਹੈਗੀ ਏਦਾਂ, ਹੁਣ ਤੁਸੀਂ ਸਾਰੇ ਲੋ ਨਜ਼ਾਰੇ।
ਹਾਂ।
ਦੂਜੀ ਗੱਲ, ਬਾਈ ਕੁਲਦੀਪ ਚਹਿਲ ਮੁਕਤਸਰ ਵਿੱਚ ਡੀਐਸਪੀ ਰਹੇ ਨੇ ਇਹਨਾਂ ਨੇ। ਹਾਂ ਬਾਈ, ਇਹ ਤਾਂ ਫਿਰ ਤੁਹਾਨੂੰ ਪਤਾ ਹੀ ਹੈ, ਚੱਕ ਦਿੰਦਾ ਕੰਮ ਉਸਤਾਦ ਆਪਣਾ। ਤੇ ਗੱਲ ਇਹ ਹੈ,
ਇਹ ਕਹਿੰਦਾ ਮਾਣਯੋਗ ਸੀਪੀ ਸਾਹਿਬ ਨੂੰ, ਕੁਲਦੀਪ ਚਾਹਲ ਜੀ ਨੂੰ, ਵੀ ਇਹ ਸਾਡੇ ਉਸਤਾਦ ਰਹੇ ਨੇ। ਤੇਰਾ ਤੇ ਉਹਨਾਂ ਦਾ ਕੀ ਮੇਲ ਆ ਓਏ? ਤੇਰਾ ਕੀ ਮੇਲ ਆ ਉਹਦਾ? ਉਹ ਇੱਕ ਪੁਲਿਸ ਅਫਸਰ, ਲਾਅ ਐਂਡ ਆਰਡਰ ਮੇਨਟੇਨ ਕਰਨ ਵਾਲੇ। ਤੂੰ ਜਨਾਨੀਆਂ ਲੈ ਕੇ ਅੱਗੇ ਕਰਕੇ ਕਿਸੇ ਤੋਂ ਇੰਡੈਵਰ ਲੈ ਲਈ, ਕਿਸੇ ਤੋਂ ਕੀ ਲੈ ਲਿਆ, ਕਿਸੇ ਤੋਂ ਪੈਸੇ ਲੈ ਲਏ। ਜਿਹੜਾ ਤੂੰ ਮੇਰੇ ਘਰੇ ਵੀ ਕੀਤਾ ਨਾ ਕੰਮ, ਉਹ ਵੀ ਖੋਲ੍ਹ ਰਹੇ ਹਾਂ ਅਸੀਂ, ਸਾਰਾ ਕੀ ਕਰ ਰਹੇ ਹਾਂ। ਮੈਂ ਮਾਣਯੋਗ ਸੀਪੀ ਸਾਹਿਬ ਨੂੰ ਕਹਿਣਾ ਚਾਹੁੰਦਾ, ਕਿਉਂ ਖਤਮ ਕਰੋ ਭਾਜੀ? ਮੇਰੇ ਘਰ ਦੇ ਕੱਪੜੇ ਲਾਹ ਕੇ ਇਹਨੇ ਸਿੱਟ ਤੇ। ਤੁਸੀਂ ਨਾ ਦੇਖੋ ਕਮਲ ਸਾਹਿਬ, ਹੁਣ ਨਹੀਂ ਛੱਡਦੇ, ਹੁਣ ਤਾਂ ਸਾਰਾ ਕੰਮ ਛੱਡੀ ਬੈਠੇ ਆ ਇਹਦੇ ਪਿੱਛੇ। ਇਹ ਬੀਜੇਪੀ ਬੀਜੇਪੀ ਕਰਦਾ ਹੈ। ਹਲੋ, ਭਾਜਪਾ ਨੇ ਗੁਰਵਿੰਦਰ ਸਿੰਘ Prinkle ਨੂੰ ਬੀਜੇਪੀ ਚੋਂ ਕੱਢਿਆ। 2 ਨਵੰਬਰ ਨੂੰ ਇਹਨੂੰ ਬੀਜੇਪੀ ਚੋਂ ਕੱਢਿਆ ਜਾਂਦਾ ਜੀ, ਪਿੰਕੀ ਜੀ ਨੂੰ। ਆਹ ਲੋ, ਪੋਸਟ ਲੱਗਿਆ, ਕਿੰਨਾ ਸੋਹਣਾ ਸਰੋਪਾ ਪਾਇਆ ਇਹਦੇ। ਬੀਜੇਪੀ ਚੋਂ ਕੱਢਿਆ ਜਾਂਦਾ, ਸਾਲਾ ਧੱਕੇ ਨਾਲ ਫੇਰ ਵੜ ਜਾਂਦਾ ਵਿੱਚ ਜਾ ਕੇ, ਬਿਨਾਂ ਕਹੇ ਹੀ ਉੱਥੇ ਲਾਈ ਜਾਂਦਾ ਜੈਕਾਰੇ। ਹੈਂ, ਆਹ ਅਖਬਾਰ ਦੀਆਂ ਫੋਟੋਆਂ ਨੇ ਜੀ। ਭਾਜਪਾ ਨੇ ਗੁਰਵਿੰਦਰ ਸਿੰਘ Prinkle ਨੂੰ ਪਾਰਟੀ ਚੋਂ ਕੱਢਿਆ। ਕਿੰਨੇ ਦਿਨ ਪਾਰਟੀ 'ਚ ਰੱਖਿਆ, ਉਹ ਵੀ ਦੱਸ ਦਿੰਦਾ ਮੈਂ। 22 ਦਿਨ, 22 ਦਿਨ ਇਹਨੂੰ ਪਾਰਟੀ 'ਚ ਰੱਖਿਆ। ਸਾਈਡਾਂ ਸੂਡਾਂ ਤੋਂ ਵੀ ਫੋਨ ਆਉਣ ਲੱਗ ਗਏ, ਅਸੀਂ ਵੀ ਚਲਾ ਦਈਏ ਰਿਕਾਰਡਿੰਗ ਫਿਰ ਤੇਰੇ ਵਾਂਗੂ। ਅਸੀਂ ਬਿਜ਼ਨਸਮੈਨ ਬੰਦੇ ਹੀ ਆ ਵੀਰੇ, ਪਰ ਜਦੋਂ ਸੀਵਰੇਜ ਸਾਫ਼ ਕਰਨਾ ਹੁੰਦਾ ਨਾ, ਉਹ ਸਰਕਾਰੀ ਨੌਕਰੀ ਤੇ ਵੀ ਲੱਗਿਆ ਹੁੰਦਾ, ਕੱਪੜੇ ਉਹਦੇ ਵੀ ਖਰਾਬ ਹੁੰਦੇ ਨੇ, ਪਰ ਜਦੋਂ ਉਹ ਕੰਮ ਕਰਕੇ ਬਾਹਰ ਨਿਕਲਦਾ ਨਾ, ਤਾਂ ਸੀਵਰੇਜ ਪੂਰਾ ਐਨ ਸਾਫ਼ ਚੱਲਦਾ ਹੁੰਦਾ ਤੇ ਮਹੱਲੇ ਵਾਲਿਆਂ ਨੂੰ ਸੁੱਖ ਮਿਲ ਜਾਂਦਾ। ਤੇ ਇਹ ਸੁੱਖ ਲੁਧਿਆਣੇ ਵਾਲਿਆਂ ਨੂੰ ਅਸੀਂ ਦੇਣਾ, ਤੁਹਾਡੇ ਨਾਲ ਵਾਅਦਾ ਰਿਹਾ। ਫੇਕ ਆਈਡੀਆਂ ਬਣਾ ਬਣਾ ਕੇ, ਮੈਂ ਤਾਂ ਕਹਿੰਦਾ ਸਾਡੇ ਕੋਲ ਬਹੁਤ ਕੁਝ ਤੁਹਾਡਾ ਪਿਆ, ਅਸੀਂ ਨਹੀਂ ਪਾਉਂਦੇ, ਸਾਨੂੰ ਲੋੜ ਹੀ ਨਹੀਂ ਗੀ, ਠੀਕ ਹੈ ਨਾ? ਸਾਡੇ ਕੋਲ ਤੱਥਾਂ ਦੇ ਆਧਾਰ ਤੇ ਬੜਾ ਕੁਝ ਹੈ। ਕਿਉਂ ਤੈਨੂੰ ਬੀਜੇਪੀ ਚੋਂ ਕੱਢਿਆ ਗਿਆ, ਮੈਂ ਤੈਨੂੰ ਉਹ ਵੀ ਦੱਸ ਦਿੰਦਾ। ਇੱਕ ਗੱਲ ਦਾ ਮੈਂ ਦਿਲੋਂ ਧੰਨਵਾਦ ਕਰਨਾ ਚਾਹੁੰਦਾ, ਤੂੰ ਸਾਨੂੰ ਵੀ ਰਿਕਾਰਡਿੰਗ ਕਰਨੀ ਸਿਖਾਤੀ। ਤੇਰਾ ਕਿਰਦਾਰ ਦੇਖ ਉਸਤਾਦਾ, ਤੇਰਾ ਕਿਰਦਾਰ ਦੇਖ। ਅਸੀਂ ਤੇਰੇ ਨਾਲ ਇੱਕ ਸਾਲ ਘੁੰਮੇ, ਇੱਕ ਸਾਲ 'ਚ ਅਸੀਂ ਇੱਕ ਵੀ ਨਹੀਂ ਰਿਕਾਰਡਿੰਗ ਕੀਤੀ, ਤੂੰ ਇੱਕ ਸਾਲ 'ਚ ਰੋਜ਼ ਰਿਕਾਰਡਿੰਗ ਕੀਤੀ। ਤੂੰ ਕਿੱਥੋਂ ਨਾਲ ਰਲ ਜਾਏਗਾ ਓਏ? ਆ ਲੈ, ਖਬਰ ਪੜ੍ਹ ਕੇ ਸੁਣਾਉਣਾ ਮੈਂ, ਖੜ੍ਹ ਜਾਓ। ਸੋਸ਼ਲ ਮੀਡੀਆ ਤੇ ਔਰਤ ਖਿਲਾਫ ਇਤਰਾਜ਼ਯੋਗ ਸ਼ਬਦਾਵਲੀ ਬੋਲਣ ਵਾਲੇ ਭਾਜਪਾ ਨੇਤਾ ਤੇ FIR ਦਰਜ। ਪਹਿਲਾਂ ਲੋਕ ਇਨਸਾਫ ਪਾਰਟੀ, ਫਿਰ ਕਾਂਗਰਸ, ਹੁਣ BJP ਦਾ ਪੱਲਾ ਫੜਿਆ ਤੇ ਫਿਰ ਪੱਲਾ ਉਹਨਾਂ ਨੇ ਛੁਡਾ ਲਿਆ। ਆ ਲਿਖਿਆ ਜੀ, ਮੈਂ ਨਹੀਂ ਲਿਖਿਆ, ਲੈ ਆ ਲਓ। ਪ੍ਰਦੀਪ ਜੀ ਦੱਸ ਦੋ, ਲੱਕੀ ਜਿੰਦੋਵਾਲੀਆ ਬਲੌਕ ਹੀ ਕਰਨਾ ਇਹਨੇ, ਹੋਰ ਕੀ ਕਰਨਾ। ਅਭੀ ਨੇ ਦੇਖ ਕਿੰਨਾ ਮਸਾਲਾ ਪਾਇਆ ਹੋਇਆ। ਅਭੀ ਨੇ ਤਾਂ ਪੂਰੀ, ਮੈਂ ਕਹਿੰਦਾ, ਬਿਨਾਂ ਤੇਲ ਵਾਲੀ ਪਾਈ ਹੋਈ ਆ। ਇੱਕ ਤੁਹਾਨੂੰ ਹੋਰ ਇੰਟਰਸਟਿੰਗ ਗੱਲ ਦੱਸਦਾ। ਇੱਥੇ ਆਪਾਂ ਬਾਜ਼ਾਰ 'ਚ ਆਉਣੇ ਜਾਂਦੇ ਆ ਨਾ, ਚਲੋ ਕੋਈ ਜਾਨਵਰ, ਕੋਈ ਕੁੱਤਾ, ਕੋਈ ਬਿੱਲਾ ਮਿਲ ਜਾਂਦਾ, ਕੋਈ ਗਲਤ ਕੰਮ ਕਰਦਾ ਹਨਾ, ਸੰਭੋਗ ਕਰਦਾ, ਆਪਾਂ ਪਰੇ ਹੋ ਕੇ ਲੰਘ ਜਾਂਦੇ ਆ ਵੀ ਆਪਾਂ ਕੀ ਲੈਣਾ। ਇਹ ਬੰਦਾ ਜਿੰਨੇ ਰੇਪ ਹੋਏ ਨੇ ਉਹਦੇ 'ਚ ਮੁੱਖ ਗਵਾਹ। ਤੂੰ ਟੇਬਲ ਥੱਲੇ ਬੈਠਾ ਸੀ ਓਏ, ਤੂੰ ਕਹਿੰਦਾ ਮੇਰੀ ਭੈਣ ਦਾ ਰੇਪ ਹੋ ਗਿਆ, ਤੂੰ ਟੇਬਲ ਥੱਲੇ ਬੈਠਾ ਹੁੰਦਾ, ਮੁੱਖ ਗਵਾਹ ਹੈ ਜੀ ਇਹ। ਕਾਗਜ਼ ਲੈ ਕੇ ਆ ਰਿਹਾ ਮੈਂ। ਆਪਾਂ ਮਹੱਲੇ 'ਚ ਜਾਂਦੇ ਆ, ਜੇ ਕੋਈ ਕੁੱਤਾ ਕੁੱਤੀ ਸੰਭੋਗ ਕਰਦੇ, ਆਪਾਂ ਪਰੇ ਹੋ ਜਾਂਦੇ ਆ, ਛੱਡ ਯਾਰ ਪਰਿਵਾਰ ਨਾਲ ਆ। ਇਹ ਜਾ ਕੇ ਉਸ ਲਈ ਤੇ ਉਹ ਲਈ ਫਿਰਦਾ ਆਪਣਾ ਸਿਕਿਉਰਿਟੀ, ਉਹਦੇ ਕਰਕੇ ਲਈ ਫਿਰਦਾ ਵੀ ਮੈਨੂੰ ਖਤਰਾ ਜੀ, ਮੈਂ ਆਪਣੀ ਭੈਣ ਦੀ ਇੱਜ਼ਤ ਬਚਾਉਣੀ ਆ। ਭੈਣ ਦੀ ਇੱਜ਼ਤ ਉਦੋਂ ਨਹੀਂ ਬਾਬੇ ਬਚਾਈ ਗਈ ਜਦੋਂ ਤੂੰ ਕੋਲ ਬੈਠਾ ਸੀ, ਤੂੰ ਤਾਂ ਮੁੱਖ ਗਵਾਹ ਬਣਿਆ। ਪਰ ਤੇਰੀ ਗਲਤੀ ਵੀ ਨਹੀਂ, ਮੇਰੀ ਘਰ ਦੀ ਵੀ ਤਾਂ ਤੇਰੀ ਭੈਣ ਹੀ ਲੱਗਦੀ ਆ, ਤੂੰ ਉਹਦੀ ਕਿਹੜਾ ਵੀਡੀਓ ਪਾਉਣ ਲੱਗੇ ਸ਼ਰਮ ਕਰੀ ਆ। ਇਹ ਤਾਂ ਪੂਰਾ ਮੈਂ ਕਿਹਾ ਸਿਸਟਮ ਚੱਲੂ, ਟੈਨਸ਼ਨ ਨਾ ਲਓ ਤੁਸੀਂ, ਮਸਾਲਾ ਪੂਰਾ ਮਿਲੂ, ਸਕਰੋਲ ਕਰ ਦਿਆ ਕਰੋ ਬਸ। ਹੁਣ ਅਗਲੀਆਂ ਵੀਡੀਓ ਚੈੱਕ ਕਰਿਓ। ਹਾਂ, ਟੱਬਰ ਵਿੱਚ ਇਨਵੋਲਵ ਨਾ ਕਰੋ ਤੁਸੀਂ। ਮੇਰੀ ਇੱਕ ਵੀ ਪੋਸਟ ਕੱਢ ਕੇ ਦੇਖੋ, ਇੱਕ ਵੀ, ਵੀ ਜੇ ਮੈਂ ਕਿਸੇ ਦੀ ਵਾਈਫ, ਕਿਸੇ ਦੀ ਮੰਮੀ, ਕਿਸੇ ਦੇ ਭਰਾ ਬਾਰੇ ਬੋਲਿਆ ਹੋਵਾਂ। ਮੇਰੇ ਕੋਲ ਬਹੁਤ ਕੁਛ ਆ। ਧੰਨਵਾਦ ਬਾਬਾ ਜੀ, ਧੰਨਵਾਦ ਬਲਵਿੰਦਰ ਸਿੰਘ ਜੀ। ਸਾਰਿਆਂ ਦੇ ਮੂੰਹ ਤੇ ਇੱਕੋ ਹੀ ਗੱਲ ਆ, ਸਾਰਿਆਂ ਦੇ ਮੂੰਹ ਤੇ ਇੱਕੋ ਹੀ ਗੱਲ ਆ ਵੀ ਪਰਿਵਾਰ ਨਹੀਂ ਵਿੱਚ ਲਿਆਉਣਾ ਚਾਹੀਦਾ। ਸਾਡੇ ਕੋਲ ਪਰਿਵਾਰ ਦਾ ਨਹੀਂ ਕੁਛ ਪਿਆ ਭਾਜੀ, ਅਸੀਂ ਪਾਇਆ? ਅਸੀਂ ਕੋਈ ਕੁੜੀ ਦਾ, ਕੋਈ ਭੈਣ ਦਾ, ਯਾਰ ਜਿਹਦੇ ਨਾਲ ਬਹਿ ਕੇ ਖਾ ਹੀ ਲਿਆ, ਤੇਰੀ ਮੰਮੀ ਨੂੰ ਮੰਮੀ ਕਹਿਤਾ, ਤੂੰ ਮੁੜ ਕੇ ਮੇਰੀ ਮਾਂ ਨੂੰ ਭੰਡਤਾ ਸਾਲਿਆ। ਮੇਰਾ ਬਾਪੂ ਚਲੇ ਗਿਆ, ਸਾਡੇ ਸਾਰੇ ਸੇਠੀ ਪਰਿਵਾਰ ਨੂੰ ਨਹੀਂ ਦੇਖਿਆ ਵੀ ਉਹ ਗਲਤ ਆ, ਤੈਨੂੰ ਦੱਲੇ ਨੂੰ ਦੇਖ ਗਿਆ। ਤੂੰ ਤਾਂ ਉਹ ਤੋਂ ਜੋ ਕੋਈ ਮਰਜ਼ੀ ਕਹਾ ਲਾ। ਤੇ ਅੱਜ ਇਹ ਵੀ ਦੱਸਾਂਗੇ ਕਿਵੇਂ ਕਹਾਇਆ ਸੀ ਤੂੰ। ਤੂੰ ਟੈਨਸ਼ਨ ਨਾ ਲੈ, ਹੁਣ ਤਾਂ ਸਾਰਾ ਕੁਝ ਹੋ ਗਿਆ, ਹੁਣ ਕੀ ਰਹਿ ਗਿਆ? ਹੁਣ ਤਾਂ ਜੇ ਐਵੇਂ ਬੇਜ਼ਮੀਰਿਆਂ ਵਾਂਗੂ ਬੂਟ ਵੇਚ ਵੇਚ ਕੇ ਵੀਡੀਓ ਪਾਉਣੀਆਂ ਨੇ ਤੇ ਆਪ ਗੱਡੀਆਂ ਮੋਟਰਸਾਈਕਲ ਲੈ ਕੇ ਘੁੰਮੀ ਜਾਣਾ, ਫਿਰ ਤਾਂ ਮੈਂ ਤਾਂ ਉਹਨੂੰ ਜ਼ਮੀਰ ਨਹੀਂ ਮੰਨਦਾ। ਤੇਰੀ ਤਾਂ ਹੈ ਨਹੀਂ, ਤੂੰ ਤਾਂ ਆਪਣੇ ਉੱਥੇ ਜੱਜ ਸਾਹਿਬ ਨੂੰ ਗਵਾਹ ਦੇ ਕੇ ਆਇਆ। ਇੱਕ ਜੱਜਮੈਂਟ ਦੇ ਵਿੱਚ ਲਿਖਿਆ ਹੋਇਆ, ਉਹ ਕਾਗਜ਼ ਮੈਂ ਲੈ ਕੇ ਆਉਣਾ, Gurvinder Singh Prinkle is big blackmailer। ਇਹ ਮੈਂ ਲਿਖਿਆ? ਇਹ ਮਾਣਯੋਗ ਜੱਜ ਸਾਹਿਬ ਨੇ ਲਿਖਿਆ। ਤੈਂ ਬੰਨ੍ਹ ਲਿਆ ਓਏ, ਤੈਂ ਸਪੀਡ ਦੇਖ ਕਿਵੇਂ ਚੈੱਕ ਕਰਾਈ ਫਿਰ ਉਹਨੇ। ਫਿਰ ਤਾਂ ਰੰਗ ਐ ਉੜਿਆ ਵੀ ਜਿਵੇਂ ਸਾਲਾ ਕਹਿੰਦੇ ਗੋਲੀਆਂ ਹੀ ਬਹੁਤ ਖਾਂਦਾ। ਕਿਉਂ ਖਤਮ ਕਰੀਏ? ਰਤਨ ਵੀਰੇ, ਸਤਿ ਸ਼੍ਰੀ ਅਕਾਲ, ਠੀਕ ਹੋ? ਰਤਨ ਵੀਰੇ, ਤੁਸੀਂ ਵੀ ਤਾਂ ਸਾਲ ਤੋਂ ਜਾਣਦੇ ਹੀ ਹੋ, ਆਪਾਂ ਹਜੇ ਤੱਕ ਨਹੀਂ ਕੁਛ ਘਰਦਿਆਂ ਬਾਰੇ ਬੋਲੇ ਤੇ ਨਾ ਆਪਾਂ ਬੋਲਾਂਗੇ ਵੀਰੇ। ਕੋਈ ਸ਼ਾਪ ਤੇ ਕੰਮ ਕੁੰਮ ਨਹੀਂ ਵੀਰੇ ਕਰਨਾ, ਪਹਿਲਾਂ ਇਹਦਾ ਕੰਮ ਕਰ ਲਈਏ ਬਸ, ਸਿੱਧੀ ਗੱਲ ਆ। ਚਾਹੇ ਕੋਈ ਬੇਵਕੂਫ ਕਹੇ, ਜੇ ਮੈਂ ਸਹੀ ਹੋਊਂਗਾ, ਠੀਕ ਹੈ, ਜੇ ਮੈਂ ਸਹੀ ਹੋਊਂਗਾ ਮੈਂ ਦੁਬਾਰਾ ਫੇਰ ਕੰਮ ਚਲਾ ਲੂੰਗਾ। ਇਹਨੇ ਬਾਈ ਇੱਕ ਵਾਰੀ ਪਤਾ ਕੀ ਕੀਤਾ, ਅਸੀਂ ਨਾ ਸੰਦੀਪ ਵੀਰੇ ਦੇ ਬੇਟੇ ਦਾ ਜਨਮ ਦਿਨ ਸੀਗਾ ਤੇ ਅਸੀਂ ਨਾ ਉੱਥੇ ਇੰਟਰਵਿਊ ਦਿੰਦੇ ਸੀ, ਕਹਿੰਦੇ ਸੇਠੀ ਸਾਹਿਬ ਵੀ ਸੋਸ਼ਲ ਸਰਵਿਸ ਕਰਦੇ ਨੇ, ਵੀ ਐਵੇਂ ਰਾਸ਼ਨ ਵਗੈਰਾ ਦਿੰਦੇ ਨੇ। ਇਹਨੇ ਦੇਖਿਆ ਵੀ ਸੇਠੀ ਤੋਂ ਇੰਟਰਵਿਊ ਲੈ ਲਈ। ਇਹਨੇ ਜਦ ਹੀ ਪਿੱਛੇ ਕਰਕੇ ਗਿਆ, ਕਹਿੰਦਾ ਕੀ ਕਹਿਣਾ? ਮੈਂ ਕਿਹਾ ਵੀ ਉਹ ਤਾਂ ਜਿਹੜੇ ਫੇਸਬੁੱਕ ਤੋਂ ਪੈਸੇ ਆਉਂਦੇ ਨੇ, ਇਹਨੂੰ ਆਉਂਦੇ ਵੀ ਨਹੀਂ ਸੀ ਉਦੋਂ। ਹੈਂ, ਇਹ ਗਿਆ, ਜਿੰਨੇ ਅੱਜ ਤੋਂ ਬਾਅਦ ਪੈਸੇ ਹੋਣਗੇ ਫੇਸਬੁੱਕ ਤੇ ਅਸੀਂ ਵੀ ਡੋਨੇਟ ਕਰਿਆ ਕਰਾਂਗੇ। 00088 ਨੰਬਰ ਦਿੱਤਾ, ਤੀਜੇ ਫੋਨ ਤੇ ਜਨਾਨੀ ਨੂੰ ਗਾਲਾਂ ਕੱਢਤੀਆਂ ਨੇ। ਆ ਇਹਦਾ ਕਿਰਦਾਰ ਸਾਰੇ ਲੱਗੇ ਹੋਏ ਨੇ। ਮੱਕੂ ਸਾਹਿਬ ਨੂੰ ਤੂੰ ਜੋ ਗਾਲਾਂ ਕੱਢੀਆਂ ਨੇ ਨਾ, ਉਹ ਤੈਨੂੰ ਕੱਲੀ ਕੱਲੀ ਸੁਣਿਆ ਕਰੂ ਅੰਦਰ ਪ੍ਰਸ਼ਾਸਨ ਦੇ ਵੜੇ, ਕੱਲੀ ਕੱਲੀਆਂ ਟੀ ਦੀ ਆਵਾਜ਼ ਆਇਆ ਕਰੂਗੀ ਨਾਲ। ਮਾਂ ਤੂੰ ਤਾਂ ਚਲਾਈ ਨਹੀਂ, ਫਿਰ ਜੁਰਤ ਰੱਖਦਾ ਨਾ ਤੂੰ ਜਿਹੜੀ ਗਾਲਾਂ ਕੱਢੀਆਂ ਸੀ ਉਹ ਚਲਾਉਂਦਾ, ਤੂੰ ਤਾਂ ਕੱਟ ਕੇ ਚਲਾਈ ਐ। ਸਾਡੇ ਕੋਲ ਪੂਰੀ ਪਈ ਆ, ਦੇਖੀ ਫਿਰ। ਆਪਾਂ ਕੋਈ ਥੋਮਸ ਨਾਲ ਨਹੀਂ ਮਿਲੇ। ਥੋਮਸ ਨੇ ਜਨਾਨੀ ਤੇ ਬੇਟੇ ਦੀ ਸਪੋਰਟ ਦੇ ਵਿੱਚ ਵੀਡੀਓ ਪਾਈ ਆ, ਠੀਕ ਆ। ਬਿਲਕੁਲ ਬਾਬੇ, ਜੇ ਉਹਦੀ ਗਲਤੀ ਨਾ ਹੁੰਦੀ ਤਾਂ ਮੇਰਾ ਜਲੂਸ ਕਿਉਂ ਨਿਕਲਦਾ? ਹੁਣ ਤਾਂ ਨਿਕਲ ਗਿਆ ਤੇ ਬੀਜੇਪੀ ਚੋਂ ਵੀ ਨਿਕਲ ਗਿਆ। ਉਹਨੇ ਸਪੀਡ ਚੈੱਕ ਕਰਾਈ ਪਈ ਆ ਵੀ ਨੂੰ ਗਾਲਾਂ ਕੱਢਦਾ। ਅਭੀ ਦੇ ਤਾਂ ਸਾਲੇ ਫੋਲੋਅਰ ਹੀ ਨਹੀਂ ਮਾਣ ਬਾਬੇ। ਹਾਂ ਬਾਈ ਕਹਿੰਦਾ ਦੁਸ਼ਮਣ 100 ਹੋਵੇ, ਯਾਰ ਇੱਕ ਗਦਾਰ ਨਾ ਹੋਵੇ। ਲੈ ਹੁਣ ਮੈਂ ਤੈਨੂੰ ਇਹ ਦੱਸਦਾ, ਤੂੰ ਜਿਹੜੇ ਗੋਪੀ ਦੀ ਗੱਲ ਕਰਦਾ ਆ ਬੈਠਾ, ਲੈ ਗੋਪੀ ਕੋਲ ਮੇਰਾ ਬਹੁਤ ਕੁਛ ਆ, ਲੈ ਖਰੀਦ ਲਾ ਉਹਨੂੰ ਜਿੰਨਾ। ਯਾਰੀ ਨੇ ਖਰਾਬ ਕਰਿਆ ਨਾ, ਯਾਰੀ ਨੇ ਖਰਾਬ ਕਰਿਆ, ਯਾਰੀ ਨੇ ਜਲੂਸ ਕਢਾਇਆ ਨਾ। ਲੈ ਤੁਹਾਡੇ ਮੂੰਹ ਤੇ ਕਹਿਣਾ, ਗੋਪੀ ਕੋਲ ਬਹੁਤ ਕੁਝ ਹੋਊਗਾ, ਅਸੀਂ ਇਕੱਠੇ ਰਹਿੰਦੇ ਆ, ਠੀਕ ਆ। ਲੈ ਗੋਪੀ ਨੂੰ ਖਰੀਦ ਲੈ, ਤੈਨੂੰ ਮੂੰਹ ਤੇ ਕਹਿਤਾ, ਲਾ ਦੇ ਕਿੰਨੇ ਦੀ ਔਕਾਤ ਲਾਉਣਾ ਉਹਦੀ। ਲੈ ਤੈਨੂੰ ਮੂੰਹ ਤੇ ਕਹਿਤਾ, ਧੰਨਵਾਦ ਜਾਨ, ਤੈਨੂੰ ਮੂੰਹ ਤੇ ਕਹਿਤਾ। ਜਿਹਨੂੰ ਤੂੰ ਕਹਿਣਾ ਨਾ, ਹਾਂ ਉਹਨੇ ਗੁੱਸੇ 'ਚ ਮੇਰੇ ਖਿਲਾਫ ਪੋਸਟ ਪਾਈ ਆ, ਅਸੀਂ 7 ਸਾਲ ਇਕੱਠੇ ਰਹੇ ਆ, 3 ਮਹੀਨੇ ਨਹੀਂ ਰਹੇ, ਫਿਰ ਕੀ ਹੋ ਗਿਆ? ਪਰ ਤੇਰੇ ਵਾਂਗੂ ਨਾ ਕਮਰਿਆਂ 'ਚ ਬਹਿ ਕੇ, ਗੱਡੀਆਂ ਦੇ ਪਿੱਛੇ ਬਹਿ ਬਹਿ ਰਿਕਾਰਡਿੰਗਾਂ ਨਹੀਂ ਕੀਤੀਆਂ। ਪਹਿਲਾਂ ਗੋਸ਼ਾ ਸੀ ਉਹ ਮਾੜਾ ਹੋ ਗਿਆ, ਬੈਂਸ ਸੀ ਉਹ ਮਾੜਾ ਹੋ ਗਿਆ, ਕੜਵਲ ਸੀ ਉਹ ਮਾੜਾ ਹੋ ਗਿਆ, ਰਮੇਸ਼ ਬਾਂਗੜ ਸੀ ਉਹ ਮਾੜਾ ਹੋ ਗਿਆ, ਗੁਰਮੇਲ ਮੈਡੀਕਲ ਵਾਲਾ ਸੀ ਉਹ ਮਾੜਾ ਹੋ ਗਿਆ, ਹੁਣ ਸੇਠੀ ਸੀ। ਅੱਜ ਵੀ ਇਹਦੀ ਪੋਸਟਾਂ 'ਚ ਪਿਆ, brother proud of to brother, ਆ ਪ੍ਰਾਊਡ ਕਰਤਾ ਇਹਨੇ ਆਪਣੀ ਭੈਣ ਦੀ ਵੀਡੀਓ ਪਾ ਕੇ। ਉਹ ਤੂੰ ਦੱਲਾ ਜਮਾਨੇ ਦਾ, ਸੁਣ ਲੈ ਮੇਰੀ ਗੱਲ, ਇੱਥੇ ਕੋਈ ਸਾਨੂੰ ਪ੍ਰਵਾਸੀ ਭੈਣ ਵੀ ਮਿਲ ਜੇ ਨਾ ਜਿਹੜੀ ਪ੍ਰੈਗਨੈਂਟ ਹੋਵੇ, ਤੇ ਅਸੀਂ ਉਹਨੂੰ ਵੀ ਕਵਾਂਗੇ ਵੀ ਜੇ ਨਹੀਂ ਪੈਸੇ ਹੈਗੇ, ਕਿਉਂ ਵੀ ਘਿਓ ਘਿਓ ਅਸੀਂ ਦਵਾ ਦਿੰਨੇ ਆ। ਤੇਰੀ ਭੈਣ ਹੋਵੇ, ਸੋਮਵਾਰ ਦਾ ਉਹਨੂੰ ਟਾਈਮ ਦਿੱਤਾ ਹੋਵੇ, ਠੀਕ ਆ, ਆਪਰੇਸ਼ਨ ਦਾ, ਮੇਰੀ ਘਰ ਦੀ ਦਾ, ਤੂੰ ਐਤਵਾਰ ਰਾਤ ਨੂੰ ਵੀਡੀਓ ਵਾਇਰਲ ਕਰ ਦੇਵੇਂ। ਮੈਂ ਕਿਹਾ ਜਿਹੜਾ ਕੁਝ ਹੈਗਾ ਪਾ ਦੇ ਜਾਨੂ, ਜਿਹੜਾ ਕੁਝ, ਤੇ ਸਾਰੇ ਦੁਸ਼ਮਣ 100 ਹੋਵੇ, ਦੱਲਾ ਗਦਾਰ ਇੱਕ ਨਾ ਹੋਵੇ। ਧੰਨਵਾਦ 1100 ਬੰਦੇ ਦੇਖਣ ਦਾ। Your entertainment is continue with few videos after some time.